ਮੇਰੇ ਨੇ ਚਰਖਾ ਪੇਜਿਆ, ਵਿੱਚ ਸੋਨੇ ਦੀਆਂ ਮੇਖਾਂ, ਵੀਰ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ। ਅੱਜ ਜੇ ਅਸੀਂ ਗੱਲ ਕਰੀਏ, ਉਹ ਚਰਖੇ ਵੀ ਸਾਡੇ ਘਰਾਂ ਤੋਂ ਅਲੋਪ ਹੋ ਗਏ ਆ ਅਤੇ ਚਰਖਾ ਕੱਤਣ ਵਾਲੀਆਂ ਵੀ ਕਿਤੇ ਕੋਹਾਂ ਦੂਰ ਚਲੀਆਂ ਗਈਆਂ। ਅੱਜ ਚਰਖੇ ਆ ਜਿਹੜੇ ਉਹ ਸਟੇਜਾਂ ਦੀ ਇੱਕ ਨੁਮਾਇਸ਼ ਬਣ ਕੇ ਰਹਿ ਗਏ ਆ ਅਤੇ ਤੱਕਲੇ 'ਤੇ ਤੰਦ ਇਸ ਤਰ੍ਹਾਂ ਪੈ ਰਹੇ ਆ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਹੀ ਪਤਾ ਲੱਗਦਾ, ਇੱਕ ਬਣਾਵਟੀ ਰੂਪ ਦਿਖਾਵਾ ਦਿੱਤਾ ਜਾ ਰਿਹਾ ਕਿ ਇੱਕ ਚਰਖਾ ਸਾਹਮਣੇ ਪਿਆ ਅਤੇ ਇੱਕ ਮੁਟਿਆਰ ਆ ਜਿਹੜੀ ਉਹ ਚਰਖੇ ਨੂੰ ਕੱਤ ਰਹੀ ਆ। ਨਾ ਤਾਂ ਉਹ ਤੰਦ ਸੂਤ ਦਾ ਦਿਸਦਾ ਅਤੇ ਨਾ ਉਹ ਪੂਣੀਆਂ ਦਿਸਦੀਆਂ ਅਤੇ ਨਾ ਉਹ ਗਲੋਟੇ ਦਿਸਦੇ ਨੇ। ਸੋ ਗੱਲ ਅਸੀਂ ਕਰਦੇ ਹਾਂ ਪੰਜਾਬੀ ਹੋਣ ਦੀ, ਪੰਜਾਬੀਅਤ 'ਤੇ ਅਸੀਂ ਮਾਣ ਕਰਦੇ ਹਾਂ, ਪੰਜਾਬੀ ਸੱਭਿਆਚਾਰ ਅਸੀਂ ਕਹਿੰਦੇ ਸਾਡਾ ਅਮੀਰ ਵਿਰਸਾ, ਪਰ ਸਾਡਾ ਅਮੀਰ ਵਿਰਸਾ ਕਿਹਨਾਂ ਚੀਜ਼ਾਂ ਦੇ ਨਾਲ ਸੀ, ਇਹ ਚੀਜ਼ ਨੂੰ ਸ਼ਾਇਦ ਅਸੀਂ ਭੁੱਲ ਚੁੱਕੇ ਹਾਂ। ਸ਼ਾਇਦ ਇਸ ਚੀਜ਼ ਨੂੰ ਅਸੀਂ ਜਿਹੜਾ ਨਜ਼ਰ ਅੰਦਾਜ਼ ਕਰ ਚੁੱਕੇ ਹਾਂ। ਸਾਡੇ ਸੱਭਿਆਚਾਰ ਦੇ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ, ਅੱਜ ਨਾ ਤਾਂ ਅਸੀਂ ਉਹਨਾਂ ਚੀਜ਼ਾਂ ਨੂੰ ਘਰਾਂ ਦੇ ਵਿੱਚ ਰੱਖਣਾ ਪਸੰਦ ਕਰਦੇ ਹਾਂ ਅਤੇ ਨਾ ਅਸੀਂ ਆਪਣੇ ਬੱਚਿਆਂ ਨੂੰ ਦੱਸਣਾ ਪਸੰਦ ਕਰਦੇ ਹਾਂ। ਸੋ ਇੱਕ ਟਾਈਮ ਉਹ ਵੀ ਹੁੰਦਾ ਸੀ ਜਦੋਂ ਸਾਡੀਆਂ ਦਾਦੀਆਂ ਵਿਹੜੇ ਦੇ ਵਿੱਚ ਚਰਖਾ ਡਾਹ ਲੈਂਦੀਆਂ ਸੀ ਅਤੇ ਜਿਹੜੀਆਂ ਪੂਰ ਪੂਣੀਆਂ ਉਹ ਕੱਤਦੀਆਂ ਹੁੰਦੀਆਂ ਸੀ ਅਤੇ ਸੂਤ ਆ ਜਿਹੜਾ ਉਹ ਲੰਮਾ ਤੰਦ ਲੈ ਕੇ ਜਾਂਦੀਆਂ ਹੁੰਦੀਆਂ ਸੀ ਅਤੇ ਦੇਖਣਾ, ਕਹਿਣਾ, ਬੇਬੇ ਇਹ ਤਾਗਾ ਕਿਵੇਂ ਬਣ ਜਾਂਦਾ? ਉਹ ਕਹਿੰਦੇ, ਪੁੱਤ ਇੱਦਾਂ ਹੀ ਬਣ ਜਾਂਦਾ। ਅਤੇ ਸੁਬਾਹ ਸ਼ਾਮ ਜਦੋਂ ਵੀ ਮਾਈਆਂ ਨੇ ਵਿਹਲੀਆਂ ਹੋਣਾ ਤਾਂ ਉਹਨਾਂ ਨੇ ਚਰਖਾ ਲੈ ਕੇ ਬੈਠ ਜਾਣਾ। ਪਰ ਅੱਜ ਅਸੀਂ ਚਰਖਾ ਜਿਹੜਾ ਉਹ ਇੱਕ, ਮਾਫ ਕਰਨਾ, ਨੁਮਾਇਸ਼ ਦੇ ਤੌਰ 'ਤੇ ਰੱਖ ਲਿਆ। ਰਿਐਲਿਟੀ ਦੇ ਵਿੱਚ ਸਾਡਾ ਚਰਖਾ ਗਿਆ। ਅੱਜ ਅਸੀਂ ਕਹਿੰਦੇ ਹਾਂ ਜੀ ਸਾਨੂੰ ਸਰਵਾਈਕਲ ਹੋ ਗਈ, ਸਾਡੇ ਮੋਢੇ ਦੁਖਦੇ ਨੇ, ਸਾਡੀਆਂ ਬਾਹਾਂ ਨਹੀਂ ਚੱਕੀਆਂ ਜਾਂਦੀਆਂ। ਪਰ ਇੱਕ ਸਮਾਂ ਉਹ ਹੁੰਦਾ ਸੀ ਜਦੋਂ ਸਾਨੂੰ ਜਿੰਮਾਂ 'ਚ ਜਾਣ ਦੀ ਲੋੜ ਨਹੀਂ ਸੀ ਪੈਂਦੀ। ਸਾਡੀ ਅਸਲੀ ਐਕਸਰਸਾਈਜ਼ ਆ ਜਿਹੜਾ ਉਹ ਸਾਡਾ ਚਰਖਾ ਹੁੰਦਾ ਸੀ, ਕਿਉਂਕਿ ਇੱਕ ਇੱਕ ਹੱਥ ਦੇ ਨਾਲ ਗੁੱਡੀ ਨੂੰ ਘੁਕਾਉਣਾ ਅਤੇ ਦੂਜੇ ਹੱਥ ਦੇ ਨਾਲ ਪੂਣੀ ਨੂੰ ਤਾਂਹ ਨੂੰ ਲੈ ਕੇ ਜਾਣਾ, ਉਹ ਵਾਰ।